ਆਮ ਆਦਮੀ ਪਾਰਟੀ ਦੇ ਮਾਨਸਾ ਤੋਂ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਨਾਲ ਹੀ ਉਹਨਾਂ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਨਾਜਰ ਸਿੰਘ ਮਾਨਸ਼ਾਹੀਆ ਨੇ ਆਪਣੀ ਵਿਧਾਇਕੀ ਤੋਂ ਅਸਤੀਫਾ ਦੇਣ ਦਾ ਕਾਰਨ ਆਪਣੇ ਹਲਕੇ ਦੇ ਲੋਕਾਂ ਦੀ ਸ਼ਿਕਾਇਤ ਨੂੰ ਦੱਸਿਆ ਹੈ। ਨਾਜਰ ਸਿੰਘ ਮਾਨਸ਼ਾਹੀਆ ਦਾ ਕਹਿਣਾ ਕਿ ਉਹਨਾਂ ਦੇ ਹਲਕੇ ਦੇ ਲੋਕ ਇਹ ਸ਼ਿਕਾਇਤ ਕਰਦੇ ਸਨ ਕਿ ਕਾਂਗਰਸ ਦੀ ਸਰਕਾਰ ਹੋਣ ਦੇ ਬਾਵਜੂਦ ਉਹਨਾਂ ਦੇ ਹਲਕੇ ਵਿੱਚ ਵਿਕਾਸ ਨਹੀਂ ਹੋ ਰਿਹਾ, ਕਿਉਂਕਿ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ। ਲੋਕਾਂ ਦੀ ਨਾਰਾਜ਼ਗੀ ਨੂੰ ਦੂਰ ਕਰਨ ਲਈ ਨਾਜਰ ਸਿੰਘ ਮਾਨਸ਼ਾਹੀਆ ਦਾ ਕਹਿਣਾ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਲੋਕਾਂ ਦੇ ਲਈ ਹਲਕੇ ਦੇ ਵਿੱਚ ਵਿਕਾਸ ਕਰਵਾਉਣਾ ਚਾਹੁੰਦੇ ਨੇ, ਇਸ ਲਈ ਉਹਨਾਂ ਨੂੰ ਕਾਂਗਰਸ ਪਾਰਟੀ ਸਭ ਤੋਂ ਸਹੀ ਲੱਗੀ ਹੈ। ਨਾਜਰ ਸਿੰਘ ਮਾਨਸ਼ਾਹੀਆ ਦਾ ਇਹ ਵੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਮਨਾਉਣ ਦੀਆਂ ਉਹਨਾਂ ਨੇ ਕਈ ਕੋਸ਼ਿਸ਼ਾਂ ਕੀਤੀਆਂ, ਪਰ ਏਕਾ ਨਹੀਂ ਹੋ ਸਕਿਆ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਹੈ।
ਆਮ ਆਦਮੀ ਪਾਰਟੀ ਚੋਂ ਅਸੀਂ ਨਾਰਾਜ਼ਗੀ ਜਿਹੜੀ ਕਰਕੇ ਬਾਹਰ ਆਏ ਸੀਗੇ, ਕਿਉਂਕਿ ਉਹਨਾਂ ਦੇ ਸਾਨੂੰ ਲਏ ਗਏ ਫੈਸਲੇ ਕੁਝ ਨਹੀਂ ਠੀਕ ਰਹੇ। ਉਦੋਂ ਬਾਅਦ ਅਸੀਂ ਹਮਦਰਦੀ ਸਾਡੀ ਸੁਖਪਾਲ ਖਹਿਰਾ ਨਾਲ ਵੀ ਰਹੀ, ਕਿਉਂਕਿ ਅਸੀਂ ਇਕੱਠੇ ਨਾਰਾਜ਼ ਹੋ ਕੇ ਆਏ ਸੀ। ਬਾਅਦ ਚ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ ਹੈ, ਠੀਕ ਹੈ ਜੀ, ਲੋਕ ਏਕਤਾ ਪਾਰਟੀ, ਤੇ ਉਹ ਪਾਰਟੀ ਚੱਲ ਰਹੀ ਹੈ। ਜਿੱਥੋਂ ਤੱਕ ਸਾਡੇ ਉਹਨਾਂ ਨਾਲ ਜਿੱਥੋਂ ਤੱਕ ਚੱਲ ਸਕਦੇ ਸੀ ਚੱਲੇ ਆ, ਤੇ ਅਲਟੀਮੇਟਲੀ ਮੈਨੂੰ ਆਪਣਾ ਹਿੱਤ, ਹਲਕੇ ਦਾ ਹਿੱਤ ਇਸ ਗੱਲ 'ਚ ਲੱਗਿਆ ਕਿ ਵੀ ਸਾਨੂੰ ਕਾਂਗਰਸ ਜੁਆਇਨ ਕਰ ਲੈਣੀ ਚਾਹੀਦੀ। ਲੋਕ ਕਈ ਵਾਰੀ ਤਾਂ ਹੌਂਕਾ ਲੈ ਕੇ ਇਹ ਕਹਿੰਦੇ ਸੀ ਵੀ ਯਾਰ ਸਾਡੀ ਕਿਸਮਤ ਮਾੜੀ ਹੈ। ਉਹ ਇਹ ਵੀ ਨਹੀਂ ਸੀ ਦੇਖਦੇ ਵੀ ਬੰਦਾ ਸਾਹਮਣੇ ਬੈਠਾ ਹੈ, ਵੀ ਸਾਡੀ ਕਿਸਮਤ ਮਾੜੀ ਹੈ, ਅਸੀਂ ਜਿਸ ਐਮਐਲਏ ਨੂੰ ਚੁਣਦੇ ਹਾਂ, ਜਿਸ ਪਾਰਟੀ ਦੇ ਐਮਐਲਏ ਨੂੰ, ਤਾਂ ਸਰਕਾਰ ਦੂਜੇ ਦੀ ਬਣ ਜਾਂਦੀ ਹੈ, ਤੇ ਇਸ ਕਰਕੇ ਸਾਡੇ ਕੰਮ ਰੁਕ ਜਾਂਦੇ ਨੇ, ਇਲਾਕੇ ਦਾ ਵਿਕਾਸ ਰੁਕ ਜਾਂਦਾ ਹੈ ਇਸ ਖਿੱਚੋਤਾਣ 'ਚ। ਤਾਂ ਹੁਣ 2 ਸਾਲ ਤੋਂ ਮੈਂ ਜਿਹੜੀ ਮਤਲਬ ਕਿ ਜਿਹੜੀ ਇਸ ਤਰ੍ਹਾਂ ਦੇ ਪਿਛਲੇ ਜੁਲਾਈ ਤੋਂ ਖਾਸ ਕਰਕੇ ਅਸੀਂ ਇਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਸੀ। ਪਾਰਟੀ ਇਕਜੁੱਟ ਹੋਣ 'ਚ ਕਿਸੇ ਪਾਸਿਓਂ ਵੀ ਸੰਭਾਵਨਾ ਨਹੀਂ ਸੀ ਨਜ਼ਰ ਆਉਂਦੀ। ਬਹੁਤ ਕੋਸ਼ਿਸ਼ ਕੀਤੀ, ਇਸ ਕਰਕੇ ਫਿਰ ਛੱਡਣਾ ਬਿਹਤਰ। ਕੋਸ਼ਿਸ਼ ਕਰਦਾ ਰਿਹਾ ਮੈਂ ਵੀ ਯਾਰ ਇਕੱਠੇ ਹੋ ਕੇ ਇਲੈਕਸ਼ਨ ਲੜ ਲਓਗੇ ਤਾਂ ਵਧੀਆ ਗੱਲ ਹੈ, ਅਦਰਵਾਈਜ਼ ਆਪਣੇ ਤੇ ਲੋਕ ਪਹਿਲਾਂ ਹੀ ਹੱਸ ਰਹੇ ਨੇ। ਤੇ ਇਸ ਕਰਕੇ ਮੈਂ ਇਹ ਫੈਸਲਾ ਲਿਆ ਵੀ ਜਦੋਂ ਆਮ ਆਦਮੀ ਪਾਰਟੀ ਛੱਡ ਕੇ ਮੈਨੂੰ ਕਾਂਗਰਸ ਜਾਣਾ ਚਾਹੀਦਾ ਹੈ। ਮੈਸੇਜ ਭੇਜਣ ਦਾ ਕੋਈ ਮਤਲਬ ਨਹੀਂ, ਤੇ ਮੈਂ ਜਿਹੜਾ ਮੇਰੇ ਐਂਗਲ ਤੋਂ, ਮੋਰਲ ਐਂਗਲ ਤੋਂ ਬਣਦਾ ਹੈ, ਉਹ ਮੈਂ ਆਪਣੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਕਰ ਰਹੇ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ we will keep it mind ਵੀ ਤੁਸੀਂ ਸਾਡਾ ਸਾਥ ਦਿੱਤਾ ਹੈ। ਜਦੋਂ ਤੋਂ ਮੈਂ ਨੌਕਰੀ ਛੱਡ ਕੇ ਆਇਆ ਜਾਂ ਕੋਈ ਹੋਰ ਹੈ, ਮੈਂ ਲੋਕ ਹਿੱਤ 'ਚ ਹੀ ਕੰਮ ਕਰ ਰਿਹਾ। ਪਰ ਜਾਣੀ ਇਹ ਹੁੰਦਾ ਵੀ ਹਰੇਕ ਦੀ ਆਪਣੀ ਆਪਣੀ ਇੰਟਰਪ੍ਰੀਟੇਸ਼ਨ ਹੁੰਦੀ ਹੈ ਹਨਾ ਲੋਕ ਹਿੱਤ ਦੀ। ਕੋਈ ਇਹ ਕਹਿੰਦਾ ਜੀ ਵੀ ਜੀ ਮਾਨਸ਼ਾਹੀਏ ਨੇ ਪਾਰਟੀ ਛੱਡ ਕੇ ਧੋਖਾ ਦਿੱਤਾ ਜੀ, ਕੋਈ ਕਹਿੰਦਾ ਐਮਐਲਏ ਸ਼ਿਪ ਛੱਡ ਕੇ ਧੋਖਾ ਦਿੱਤਾ ਜੀ। ਪਰ ਮੈਨੂੰ ਇਹ ਲੱਗਿਆ ਵੀ ਜਦੋਂ ਸਰਕਾਰ ਦੇ ਵਿੱਚ ਅਸੀਂ ਐਂਟੀ ਪਾਰਟੀ ਹੈਗੇ ਆ, ਸਾਡੇ ਕੰਮ ਨਹੀਂ ਹੋ ਰਹੇ ਜਾਂ ਕੋਈ ਅਸੀਂ ਵਿਕਾਸ ਨਹੀਂ ਕਰਾ ਸਕਦੇ ਜਾਂ ਕੋਈ ਹੋਰ ਹੈ, ਫਿਰ ਸੀਟ ਮੱਲ ਕੇ ਬੈਠਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਮੈਂ ਇਸ ਕਰਕੇ ਐਮਐਲਏ ਤੋਂ ਅਸਤੀਫਾ ਦੇ ਕੇ ਕਾਂਗਰਸ ਜੁਆਇਨ ਕੀਤੀ ਹੈ।